Hello guys, ਕੀ ਹਾਲ ਚਾਲ ਹੈ YouTube family? ਤੇ ਅੱਜ ਦੇ ਵਲੌਗ 'ਚ ਆਪਾਂ ਵੇਖਾਂਗੇ ਕੀ ਬਣਾਉਂਦੇ ਨੇ Mehakpreetkaur।
ਮੈਂ ਨਹੀਂ, ਤੁਸੀਂ ਬਣਾਓ।
ਚੱਲ ਮੈਂ ਬਣਾ ਲਾਂਗਾ।
Welcome to our channel.
Guys,
ਉਮੀਦ ਕਰਦੇ ਤੁਸੀਂ ਵਧੀਆ ਹੋਵੋਗੇ। ਮੈਂ ਸੌਰੀ ਸੀ,
ਮਹਿਕ ਜੀ ਸੌਂ ਰਹੇ ਸੀ ਤੇ ਮੈਂ ਕੰਮ ਤੇ ਆਇਆ ਸੀ। ਮੈਂ ਬਹੁਤ ਸਾਰੀ ਸਬਜ਼ੀਆਂ ਲਿਆਂਦੀਆਂ ਨੇ ਤੇ ਖਾਣ ਪੀਣ ਦਾ ਸਮਾਨ ਲਿਆਂਦਾ।
ਮੈਨੂੰ ਪਤਾ ਨਹੀਂ ਲੱਗਾ।
ਗਾਇਸ, ਆਹ ਹਾਲਤ ਦੇਖ ਲਓ।
ਮੈਨੂੰ ਨਾ ਮੈਂ ਸੁਬਾਹ ਦੀ ਸੁੱਤੀ ਹੋਈ ਹਾਂ, ਮੈਨੂੰ ਪਤਾ ਨਹੀਂ ਲੱਗਾ, ਮਤਲਬ ਲਾਈਟ ਨਹੀਂ ਹੈਗੀ, ਲਾਈਟ ਗਈ ਹੋਈ ਹੈ, ਚਾਹੇ ਬਾਹਰ ਮੀਂਹ ਪੈ ਰਿਹਾ ਹੈ, ਚਾਹੇ ਕਿੰਨਾ ਟਾਈਮ ਹੋ ਗਿਆ, ਚਾਹੇ ਆ ਇਹਨਾਂ ਦੇ ਆਉਣ ਦਾ ਟਾਈਮ ਹੋ ਗਿਆ, ਕੁਛ ਨਹੀਂ ਮੈਨੂੰ ਪਤਾ ਲੱਗਾ। ਮੈਂ ਸੁਪਨੇ ਵੇਂਹਦੀ ਰਹੀ।
ਚਲੋ ਗਾਇਸ, ਤੁਹਾਨੂੰ ਮਿਲਦੇ ਆ।
ਆਪਾਂ ਦੇਖਦੇ ਹਾਂ ਸਮਾਨ ਕੀ ਕੀ ਹੈ।
ਸਮਾਨ ਵੇਖ ਲਓ ਪਹਿਲਾਂ।
ਇਹ ਸਬਜ਼ੀਆਂ ਨੂੰ ਕੱਢਣਾ ਹੈ ਬਾਹਰ। ਤੁਸੀਂ ਆਲੂ ਗੰਢੇ ਕਿਉਂ ਲੈ ਕੇ ਆਏ ਪਏ ਹੋਏ ਸੀਗੇ? ਇਹਦੇ ਵਿੱਚ ਤਾਂ ਇਹ ਲੈ ਕੇ ਆਂਦੇ ਆ ਇਹਨਾਂ ਨੇ। ਵੀ ਰੁਕ ਗਿਆ।
ਰੁਕ ਗਿਆ, ਮੀਂਹ ਦੇ ਵਿੱਚ ਲੱਗਾ ਰਿਹਾ ਪਤਾ ਹੀ।
ਮੈਗੀ ਆ ਸਬਜ਼ੀ ਕੱਢਣੀ ਤੁਲਣਾ ਚਾਹੀ ਆ। ਸਬਜ਼ੀ ਬਣੀ ਹੋਈ ਮੈਂ ਇਹਨਾਂ ਨੂੰ ਕਿਹਾ ਸੀ ਲੈ ਆਇਓ, ਕਿਉਂਕਿ ਬਣਾਉਣੀ ਪੈਣੀ ਹੈ ਨਾ ਫਿਰ। ਟੋਪੀ ਮੈਂ ਕੀ ਕਹਿਣਾ ਸੀਗਾ, ਤੇ ਫਿਰ ਤੁਸੀਂ ਸਬਜ਼ੀ ਬਣੀ ਹੋਈ ਲੈ ਆਂਦੀ ਤੇ ਫਿਰ ਉਹ ਕਿਉਂ ਲੈ ਕੇ ਆਂਦੀ?
ਤੇ ਮੈਂ ਉਹ ਵੀ ਲੈ ਬਣਾ ਲੈ ਬਣਾ ਲੈਣਗੇ। ਅੱਜ ਬਣੀ ਹੈ ਲੈ ਤੇ ਉਹ ਲੈ ਆਂਦੀ ਫਿਰ। ਹੂੰ।
ਹੂੰ
ਖਿੱਚ।
ਟੋਫੀ ਨਹੀਂ ਟੁੱਟ ਰਹੀ। ਹੂੰ ਮੈਗੀ, ਅੰਡਾ, ਬਣੀ ਹੋਈ ਸਬਜ਼ੀ।
ਹੂੰ।
ਓਕੇ, ਇੱਧਰੋਂ ਕੀ ਕੀ ਹੈ? ਮੇਥਰੇ, ਆਲੂ ਗੰਢੇ, ਬਸ।
ਮਟਰ।
ਆਹ ਸਬਜ਼ੀਆਂ ਉੱਥੇ ਰੱਖ ਦੋ।
ਵਿੱਚ ਮੇਰਾ ਟਿਫਨ ਹੈਗਾ।
ਹੂੰ ਰੋਟੀ ਉਹਦੇ ਚੋਂ ਪਈ ਆ।
ਹੂੰ।
ਮੈਂ ਰੋਟੀ ਬਣਾਵਾਂ ਫਿਰ।
ਹੇ ਐਵਰੀਵਨ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣਾ ਮੈਂ ਰੋਟੀ ਇਹਨਾਂ ਨੇ ਉੱਦਾਂ ਹੀ ਲੈ ਆਂਦੀ ਸੀ ਟਿਫਨ ਦੇ ਵਿੱਚ। ਮੈਂ ਸੋਚਿਆ ਗਰਮ ਕਰ ਦਿੰਦੇ ਆ, ਹੈ ਨਾ, ਬਟ ਗਰਮ ਕਰਨ ਦਾ ਵੀ ਕੋਈ ਫਾਇਦਾ ਨਹੀਂ ਸੀ, ਬਹੁਤ ਜ਼ਿਆਦਾ ਠੰਡੀਆਂ ਹੋ ਚੁੱਕੀਆਂ ਸੀਗੀਆਂ। ਤਾਂ ਆਟਾ ਗੁੰਨ ਕੇ ਮੈਂ ਸੋਚਿਆ ਚਲੋ ਰੋਟੀਆਂ ਪਕਾ ਦਿੰਦੇ ਹਾਂ, ਹੈ ਨਾ। ਤਾਂ ਵੈਸੇ ਵੀ ਮਤਲਬ ਕਹਿ ਨਹੀਂ ਸਕਦੀ, ਨਾ ਤਾਂ ਦੁਪਹਿਰ ਦਾ ਟਾਈਮ ਸੀ, ਨਾ ਸ਼ਾਮ ਦਾ ਸੀ, ਨਾ ਰਾਤ ਦਾ ਸੀ, ਨਾ ਸੁਬਾਹ ਦਾ ਸੀ। ਟਾਈਮ ਪਤਾ ਨਹੀਂ ਕਿਹੜਾ ਸੀਗਾ ਅਤੇ ਅਸੀਂ ਉਹੀ ਟਾਈਮ ਰੋਟੀ ਖਾ ਰਹੇ ਸੀਗੇ ਅਤੇ ਆਪਣਾ ਰਾਤ ਨੂੰ ਰੋਟੀ ਨਹੀਂ ਖਾਧੀ ਸੀਗੀ। ਤਾਂ ਤੁਸੀਂ ਦੇਖ ਸਕਦੇ ਹੋ ਆਪਣਾ ਕੌਲੀ ਦੇ ਵਿੱਚ ਮੈਂ ਸਬਜ਼ੀ ਕੱਢ ਰਹੀ ਹਾਂ। ਸਬਜ਼ੀ ਬਣੀ ਹੋਈ ਲੈ ਆਂਦੀ ਸੀ ਅਤੇ ਬਾਹਰ ਇੰਨੀ ਜ਼ਿਆਦਾ ਬਾਰਿਸ਼ ਪੈ ਰਹੀ ਸੀ ਅਤੇ ਮੌਸਮ ਬਹੁਤ ਅਜੀਬ ਜਿਹਾ ਸੀ, ਜਿਹਦੇ ਕਰਕੇ ਹਾਲਤ ਥੋੜ੍ਹੀ ਤਬੀਅਤ ਲੋ ਸੀ, ਤਬੀਅਤ ਠੀਕ ਨਹੀਂ ਸੀ, ਹੈ ਨਾ। ਤਾਂ ਇੱਧਰ ਤੁਸੀਂ ਦੇਖ ਸਕਦੇ ਹਾਂ ਸਬਜ਼ੀ ਇੱਕ ਦਾਲ ਸੀ, ਇੱਕ ਕੜ੍ਹੀ ਸੀਗੀ ਅਤੇ ਬਹੁਤ ਟੇਸਟੀ ਸੀ ਸਬਜ਼ੀ। ਅਤੇ ਆਪਣਾ ਕੱਢਣ ਤੋਂ ਬਾਅਦ ਜਿਹੜੀਆਂ ਟਿਫਨ ਵਾਲੀਆਂ ਰੋਟੀਆਂ ਸੀ, ਮੈਂ ਇਹਨਾਂ ਨੂੰ ਕਿਹਾ ਮੈਨੂੰ ਫੜਾ ਦਿਓ ਟਿਫਨ ਆਪਣਾ, ਹੈ ਨਾ, ਅਤੇ ਆਪਾਂ ਉਹੀ ਮਤਲਬ ਗਰਮ ਕਰਾਂਗੇ। ਦੇਖ ਸਕਦੇ ਹੋ ਤੁਸੀਂ।
ਬਹੁਤ ਜ਼ਿਆਦਾ ਠੰਡੀਆਂ ਹੋ ਚੁੱਕੀਆਂ ਸੀ, ਮੈਂ ਦੇਖ ਰਹੀ ਸੀ ਰੋਟੀਆਂ।
ਸੋ ਹੇ ਐਵਰੀਵਨ, ਫਾਈਨਲੀ ਇਹਨਾਂ ਦੇ ਟਿਫਨ ਵਿੱਚ ਰੋਟੀਆਂ ਬਚੀਆਂ ਹੋਈਆਂ ਸੀ, ਆਪਾਂ ਵੇਸਟ ਨਹੀਂ ਕੀਤੀਆਂ ਕਿਉਂਕਿ ਤੁਹਾਡਾ ਟਾਈਮ ਕਿੰਨਾ, ਇੱਕ ਢਾਈ ਵਜੇ, ਕਿਤੇ ਢਾਈ ਵਜੇ ਰੋਟੀ ਦੋ ਵਜੇ ਖਾਣੀ ਹੁੰਦੀ ਹੈ ਤੇ ਅੱਜ ਜਲਦੀ ਆ ਗਏ ਕੰਮ ਤੋਂ, ਮੌਸਮ ਖਰਾਬ ਸੀਗਾ ਤੇ ਇਸ ਕਰਕੇ ਹੂੰ ਤੇ ਇਸ ਕਰਕੇ ਆਪਾਂ ਵੀ ਮਤਲਬ ਕਿ ਪਹਿਲਾਂ ਟਿਫਨ ਵਾਲੀਆਂ ਰੋਟੀਆਂ ਮੈਂ ਕਿਹਾ ਵੇਸਟ ਜਾਣਗੀਆਂ ਤੇ ਉਹ ਗਰਮ ਕੀਤੀਆਂ।
ਪੰਜ ਤਾਂ ਵੱਜ ਗਏ ਨੇ।
Then ਹੱਥ ਦੇ ਲੱਗਾ ਹੋਇਆ ਸ਼ੁੱਧ ਨਹੀਂ,
ਕੀ ਕੀ ਲੱਗਿਆ ਹੈ
ਪਤਾ ਨਹੀਂ ਕੀ ਸੀਗਾ। ਸੋ ਫਾਈਨਲੀ ਗਾਇਜ਼ ਤੁਸੀਂ ਦੇਖ ਸਕਦੇ ਹੋ ਟਿਫਨ ਵਾਲੀਆਂ ਰੋਟੀਆਂ ਆਪਾਂ, ਇੱਕ ਨਾ ਹਨੇਰਾ ਕੁਝ ਵੀ ਦਿਖ ਨਹੀਂ ਰਿਹਾ ਮੈਨੂੰ, ਤੇ ਇੱਕ ਥੋੜ੍ਹੀ ਜਿਹੀ ਤਬੀਅਤ ਵੀ ਲੋ ਹੈ ਆਪਣੀ ਅੱਜ ਕਹਿੰਦੇ।
ਯਾਰ? ਮੌਸਮ ਤੇ ਮੂਡ ਡਿਪੈਂਡ ਹੁੰਦਾ ਹੈ।
ਮੌਸਮ ਨਾ ਪਤਾ ਨਹੀਂ ਕਿੱਦਾਂ, ਇੱਦਾਂ ਦੇ ਮੌਸਮ ਵਿੱਚ ਮੇਰੀ ਹਾਲਤ ਹਮੇਸ਼ਾ ਹੀ ਖਰਾਬ ਹੁੰਦੀ, ਘਰੇ ਵੀ ਐਂ ਹੁੰਦਾ ਹੁੰਦਾ ਸੀ, ਇੱਥੇ ਵੀ ਇੱਦਾਂ ਹੀ ਹੈ, ਮਤਲਬ ਕਿ ਸੁਸਤੀ ਜੀ ਇੱਦਾਂ ਲੱਗਦਾ ਪਏ ਰਹੀਏ ਹਨਾ।
ਹੂੰ
ਆਪਾਂ ਫਟਾਫਟ ਰੋਟੀ ਬਣਾ ਲਈਏ ਤੇ ਜਦੋਂ ਭੁੱਖ ਲੱਗੀ ਉਦੋਂ ਆਪਾਂ ਬਣਾਵਾਂਗੇ ਮੈਗੀ। ਤੇ ਵੀਡੀਓ ਦੇ ਨਾਲ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਟਿਫਨ ਵਾਲੀ ਰੋਟੀ ਇਹਨਾਂ ਨੇ ਖਾ ਲਈ ਹੈ ਵੈਸੇ, ਹੁਣ ਮੈਂ ਕਿਹਾ ਵੀ ਆਟਾ ਤਾਂ ਗੁੰਨਣਾ ਹੀ ਪੈਣਾ ਸੀ ਰਾਤ ਦਾ।
ਤੇ ਗਾਇਸ ਜੇ ਆਮਲੇਟ ਵਾਲੀ ਆਮਲੇਟ ਵਾਲੀ ਮੈਗੀ ਬਣਾਵਾਂਗੇ।
ਆਮਲੇਟ ਵਾਲੀ ਨਹੀਂ ਖਾਣਾ ਮੈਂ, ਆਮਲੇਟ ਅਲੱਗ,
ਚਲੋ ਠੀਕ ਹੈ, ਆਪਾਂ ਫਿਰ ਆਮਲੇਟ ਵੀ ਗਾਇਸ ਬਣਾਵਾਂਗੇ, ਉਹ ਅਲੱਗ ਬਣਾਵਾਂਗੇ।
ਹਾਂ ਅਲੱਗ,
ਮੈਂ ਤਾਂ ਵਿੱਚ ਪਾਉਣ ਨੂੰ ਆਂਡਾ ਲਿਆਂਦਾ ਸੀ ਮੈਗੀ ਦੇ, ਬਾਕੀ ਹੁਣ ਚਲੋ ਠੀਕ ਹੈ, ਮਰਜ਼ੀ ਹੈ।
ਨਹੀਂ ਉਹ ਟੇਸਟ ਖਰਾਬ ਹੋ ਜਾਣਾ ਫਿਰ,
ਠੀਕ ਹੈ ਜੀ ਮੇਰੀ ਮਾਂ, ਠੀਕ ਹੈ,
ਉਹ ਤੁਸੀਂ ਆਪਾਂ ਅਲੱਗ ਬਣਾਵਾਂਗੇ।
ਓਕੇ
ਆਪਾਂ ਮਿਲਦੇ ਹਾਂ ਗਾਇਸ ਫਟਾਫਟ ਰੋਟੀ ਪਕਾ ਕੇ।
Bye guys.
ਸੋ ਹੇ ਐਵਰੀਵਨ, ਹੁਣ ਮੇਰੀ ਵਾਰੀ ਹੈ ਰੋਟੀ ਖਾਣ ਦੀ ਤੇ ਉੱਧਰ ਆਪਾਂ ਚਾਹ ਧਰ ਦਿੱਤੀ, ਚਾਹ ਇਹ ਬਣਾ ਲੈਣਗੇ ਉੱਠ ਕੇ, ਕਿਉਂਕਿ ਅੱਜ ਥੋੜ੍ਹੀ ਜਿਹੀ ਨਾ ਤਬੀਅਤ ਨਹੀਂ ਠੀਕ ਹੈਗੀ ਤੇ ਇਸ ਕਰਕੇ ਆਪਾਂ ਬਸ ਰੋਟੀ ਬਣਾਈਏ ਫਟਾਫਟ ਕਰਕੇ। ਮੈਂ ਇੱਧਰ ਤੁਸੀਂ ਦੇਖ ਸਕਦੇ ਆ ਇਹ ਬਣੀ ਹੋਈ ਕੜ੍ਹੀ ਤੇ ਦਾਲ ਲੈ ਕੇ ਆਂਦੀ ਸੀ। ਬਣੀ ਹੋਈ ਸਬਜ਼ੀ ਸੱਚੀ ਬੜੀ ਸਵਾਦ ਬਣਦੀ ਹੈ ਨਾ, ਹਨਾ।
ਹੂੰ
ਬਾਰਿਸ਼ ਹੁਣ ਰੁਕੀ,
ਚਲੋ ਗਾਇਸ, ਤੁਹਾਨੂੰ ਮਿਲਦੇ ਆ ਰੋਟੀ ਖਾ ਕੇ ਤੇ ਚਾਹ ਬਣਾ ਕੇ।
ਚਾਹ ਬਣਾ ਕੇ। ਹੂੰ
ਗਾਇਸ ਦੇਖੋ, ਚਾਹ ਬਣ ਚੁੱਕੀ ਹੈ, ਰੈਡੀ ਹੋ ਚੁੱਕੀ ਹੈ ਤੇ
ਆਪਾਂ ਕਿਉਂਕਿ ਬੜੀ ਟੇਸਟੀ ਬਣਾਉਂਦੇ ਆ ਮੇਰੇ ਹਸਬੈਂਡ। ਗਰਮ ਹੈ, ਕਿਵੇਂ ਪੀਵਾਂ?
ਠੰਡੀ ਕਰ।
ਨਹੀਂ ਰੁਕੋ, ਸਿਰਾ। ਚਾਹ ਬਹੁਤ ਟੇਸਟੀ ਹੈ। ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਆਪਾਂ ਮੈਗੀ ਵਗੈਰਾ ਬਣਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਤੇ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ।
Hello guys, welcome to my channel and ਦੇਖ ਸਕਦੇ ਹੋ ਤੁਸੀਂ Mehakpreetkaur ਜੀ ਕਰ ਰਹੇ ਨੇ ਕੰਮ।
ਉਹ ਲਾਉਣਾ।
ਤੇ
Hello everyone, today next day and ਅਗਲੇ ਦਿਨ ਮੈਂ ਆਪਣਾ ਕੀਤਾ ਸੀ ਵਲੌਗ ਸਟਾਰਟ। ਇੱਧਰ ਮੈਂ ਝਾੜੂ ਲਗਾ ਰਹੀ ਸੀ ਅਤੇ ਹਸਬੈਂਡ ਬਣਾ ਰਹੇ ਸੀ ਵਲੌਗ। ਅਤੇ ਤੁਸੀਂ ਦੇਖ ਸਕਦੇ ਹੋ ਮੇਰੇ ਹੇਅਰ 'ਤੇ ਆਇਲ ਲੱਗਾ ਹੋਇਆ ਸੀ, ਹੇਅਰ ਵਾਸ਼ ਕਰਨੇ ਸੀ, ਫਰੈਸ਼ ਹੋਣਾ ਸੀ। ਮੈਂ ਸੋਚਿਆ ਪਹਿਲਾਂ ਕੰਮ ਨਿਬੇੜ ਹੀ ਲਈਏ ਆਪਾਂ ਹੈ ਨਾ, ਤੇ ਉਸ ਤੋਂ ਬਾਅਦ ਆਪਣਾ ਇੱਧਰ ਤੁਸੀਂ ਦੇਖ ਸਕਦੇ ਆ।
ਤੇ ਇੱਧਰ ਕਹਿੰਦੇ ਆਪਣੇ ਇੱਧਰ ਦੇਖ ਸਕਦੇ ਹੋ ਤੁਸੀਂ, ਆਪਾਂ ਬਣਾਉਣ ਲੱਗੇ ਹਾਂ ਮੈਗੀ। ਮੈਗੀ ਬਣਾਉਣ ਦੇ ਲਈ ਮਟਰ ਤੇ ਪਿਆਜ਼ ਕੱਟ ਕਰਦੇ ਪਏ ਆ ਨਾ, ਤੇ ਮੈਗੀ ਬਣਾਉਣੀ, ਤੇ ਇੱਕ ਅੰਡਾ ਵੀ ਹੈ, ਐਗ ਵੀ ਹੈ, ਇਹ ਵਿੱਚ ਐਡ ਕਰਨਾ ਮੈਗੀ ਤੇ ਪਤਾ ਨਹੀਂ ਕਿੱਦਾਂ ਦੀ ਬਣਾਉਣੀ। ਆਹ ਲਓ ਫੜੋ, ਰੱਖ ਲਓ, ਟੁੱਟ ਨਾ ਜਾਏ, ਇਹ ਬਚਦਾ ਆ ਰਿਹਾ।
ਪਾਈਏ ਕਿ ਰਹਿਣ ਦਈਏ? ਮੈਂ ਕਿਹਾ
ਯਾਰ ਮੈਂ ਤਾਂ ਕਹਿੰਦੀ ਹਾਂ ਅਲੱਗ ਆਮਲੇਟ ਬਣਾ ਲਾਂਗੇ ਉਹਦਾ ਅਲੱਗ ਤਵੇ ਤੇ।
ਚਲੋ ਠੀਕ ਹੈ।
ਜਦੋਂ ਮੈਂ ਰੋਟੀ ਬਣਾਉਣ ਲੱਗੀ ਨਾ ਉਦੋਂ ਬਣਾ ਲਿਓ, ਠੀਕ ਹੈ?
ਹੂੰ, ਠੀਕ ਹੈ।
ਮਤਲਬ ਕਿ ਸਮਾਨ ਇਕੱਠਾ ਚੀਰ ਲੈਣਾ, ਅੱਧਾ ਉਹਦੇ ਚ ਪਾ ਲਈ ਇੱਕ ਕੱਪ 'ਚ।
ਇਹ ਬਾਅਦ ਸ਼ਾਮ ਨੂੰ ਬਣਾ ਲਾਂਗੇ।
ਹਾਂ, ਉਹ ਅਲੱਗ ਬਣਾਵਾਂਗੇ, ਉਹ ਵਿੱਚ ਫਿਰ ਟੇਸਟ ਜਿਹਾ ਨਿਕਲ ਜਾਣਾ। ਸੋ ਫਾਈਨਲੀ ਆਪਾਂ ਹੁਣ ਬਣਾਉਣ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਸਮਾਨ ਕੱਟ ਰਹੇ ਨੇ ਤੇ ਉਹਨਾਂ ਟਾਈਮ ਆਪਾਂ ਵੇਟ ਕਰਦੇ ਹਾਂ। ਆਟਾ ਵਗੈਰਾ ਗੁੰਦਿਆ ਹੋਇਆ, ਨਾਲ ਹੀ ਰੋਟੀਆਂ ਪਕਾ ਲੈਣੀਆਂ, ਉਸ ਤੋਂ ਬਾਅਦ ਆਪਾਂ ਮਿਲਾਂਗੇ ਤੁਹਾਨੂੰ। ਹੇ ਗਾਇਜ਼, ਇੱਧਰ ਸਾਡੀ ਬਣ ਰਹੀ ਹੈ ਮੈਗੀ, ਦੇਖ ਸਕਦੇ ਹੋ ਤੁਸੀਂ ਮੈਗੀ ਬਣ ਰਹੀ ਹੈ। ਮੈਗੀ ਆਪਾਂ ਕੱਢ ਦਿੱਤੀ ਹੈ, ਦੇਖ ਸਕਦੇ ਹੋ ਤੁਸੀਂ। ਮੈਗੀ ਮਸਾਲਾ ਵੀ ਕੱਢ ਲਓ ਪਾਊਚ ਵਾਲਾ। ਤੇ ਆਪਾਂ ਇੱਧਰ ਪੋਚਾ ਲਾ ਰਹੇ ਹਾਂ। ਮਾੜੀ ਜਿਹੀ ਪਲੇਟ ਚੱਕਿਓ। ਕਮਰੇ 'ਚ ਨਾ ਵੈਸੇ ਵੀ ਅੱਜ ਪੋਚਾ ਲਾਉਣਾ ਸੀਗਾ। ਜ਼ਰੂਰ ਦੱਸਿਓ ਰੋਟੀ ਦੇ ਨਾਲ ਮੈਗੀ ਕੌਣ ਖਾਂਦਾ। ਅਸੀਂ ਤਾਂ ਖਾਂਦੇ ਆ। ਦੂਜੀ ਵਾਰੀ ਖਾਣ ਲੱਗੇ ਆਪਾਂ, ਇੱਕ ਵਾਰੀ ਖਾਧੀ ਸੀ ਨਾ ਉਦੋਂ ਵੀ ਮੈਗੀ ਨਾਲ ਰੋਟੀ, ਹਨਾ?
ਕਿੰਨਾ ਨਾ?
ਕੱਚੀ ਮੈਗੀ ਜ਼ਰੂਰ ਦੱਸੋ ਕੌਣ ਖਾਂਦਾ। ਮੈਂ ਖਾਂਦੀ ਹਾਂ, ਬੜੀ ਟੇਸਟੀ ਆ। ਪਿੰਨੀ ਖਾਓਗੇ?
ਚਲੋ ਠੀਕ।
ਸੋ ਗਾਇਜ਼, ਇਹ ਵਾਲੀਆਂ ਪਿੰਨੀਆਂ ਕੌਣ ਖਾਂਦਾ ਜ਼ਰੂਰ ਦੱਸਿਓ। ਇਹ ਹਰਮਨ ਨੇ ਬਣਾਈਆਂ ਨੇ। ਕਿੱਥੇ ਗਈ ਛੋਟੀ ਜਿਹੀ ਕੋਈ ਪਿੰਨੀ ਹੋਵੇ? ਆਹ ਦੇਖੋ, ਦੱਸੋਗੇ ਇਹਦੇ ਵਿੱਚ ਕੀ ਕੀ ਐਡ ਕੀਤਾ? ਦੱਸੋਗੇ?
ਫੁੱਲੜੀਆਂ, ਗੁੜ, ਜਵੈਣ ਤੇ ਦੂਸਰਾ ਕੀ ਉਹਨੂੰ ਕਹਿੰਦੇ ਆ, ਛੋਲੇ।
ਹੂੰ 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 ਚਨੇ, ਹਾਂ। ਤੇ ਉਹ ਜਿਹੜਾ ਬੜਾ ਕੌੜਾ ਜਿਹਾ ਹੁੰਦਾ, ਉਹ ਕੀ ਹੁੰਦਾ?
ਹੈਂ?
ਜਵੈਣ।
ਹਾਂ, ਜਵੈਣ।
ਅੱਛਾ, ਦੇਖੋ ਬਹੁਤ ਟੇਸਟੀ ਹੈ। ਖਾਓਗੇ?
ਬਸ।
ਖਾ ਲਓ, ਖਾ ਲਓ।
ਕੌੜੀ ਹੈ, ਕੌੜੀ, ਮਿੱਠਾ ਵੀ ਹੈ ਪਰ ਕੌੜਾ ਵੀ ਵਿੱਚ, ਜਵੈਣ ਪਾ ਕੇ ਬਹੁਤ ਕੌੜਾ। ਬੰਨ ਦੋ, ਕੱਸ ਕੇ ਬੰਨ ਕੇ ਨਾ ਉਹਦੇ ਉੱਪਰ ਰੱਖ ਦੋ। ਆਪਾਂ ਖਾਂਦੇ ਹਾਂ। ਮੈਗੀ ਆਪਣੀ ਬਣ ਰਹੀ, ਫਿਰ ਆਪਾਂ ਬਣਾਵਾਂਗੇ ਰੋਟੀ। ਹਮ। ਪਾਉਂਦੇ ਆ ਨਾ ਕਈ
ਕਿਵੇਂ?
ਰੰਗ ਬਰੰਗੀਆਂ ਸੌਂਫਾਂ ਜਿਹੀਆਂ ਵੀ ਕਈ ਪਾਉਂਦੇ ਆ ਨਾ, ਰੰਗ ਬਰੰਗੀਆਂ ਹੁੰਦੀਆਂ।
ਹਾਂ,
ਪਿਛਲੀ ਵਾਰੀ ਪਿੰਨੀਆਂ 'ਚ ਉਹ ਪਾਈਆਂ ਸੀ ਚੇਤਾ, ਜਿਹੜੇ ਸਕੂਲ ਲੈ ਕੇ ਆਉਂਦੇ
ਅੱਛਾ, ਨਹੀਂ, ਉਹ ਨਹੀਂ ਪਾਈ।
ਹਾਂ, ਮੇਰੇ ਵਾਸਤੇ ਸਕੂਲ ਲੈ ਕੇ ਆਉਂਦਾ ਹੁੰਦਾ ਸੀ ਪਿੰਡੀਆਂ। ਹੂੰ।
ਗਾਇਸ, ਦੇਖ ਸਕਦੇ ਹੋ ਤੁਸੀਂ, ਮੈਗੀ ਆਪਣੀ ਬਣ ਕੇ ਹੋ ਚੁੱਕੀ ਰੈਡੀ ਤੇ ਬਹੁਤ ਹੀ ਟੇਸਟੀ ਬਣੀ ਹੈ ਤੇ ਨਮਕ ਵਗੈਰਾ ਸਭ ਕੁਝ ਪੂਰਾ ਸਹੀ ਪਿਆ ਹੈ।
ਮੈਗੀ ਸਾਡੀ ਬਣ ਗਈ। ਇੱਧਰ ਆਪਾਂ ਬਣਾ ਰਹੇ ਰੋਟੀ।
ਤੇ Mehakpreetkaur ਜੀ ਬਣਾ ਲਿਆ ਰੋਟੀ। ਰੋਟੀ ਫਿਰ ਖਾਏਂਗੇ, ਫਿਰ ਸੌਂ ਜਾਣਾ ਹੈ ਦਸ ਮਿੰਟ। ਅੱਜ ਛੁੱਟੀ ਕੀਤੀ ਸੀ, ਰੈਸਟ ਕਰਨੀ ਸੀ ਇਸ ਲਈ।
ਨਹੀਂ, ਵੀਡੀਓ ਸ਼ੂਟ ਕਰਨੀ ਹੈ, ਮੇਕਅਪ ਵੀਡੀਓ ਵੀ ਬਣਾਉਣੀ ਹੈ ਹਾਲੇ।
ਹਜੇ ਵੀਡੀਓ ਵਗੈਰਾ ਬਣਾਉਣੀ ਆ, ਸ਼ੂਟ ਕਰਨੇ ਆ, ਮੇਕਅਪ ਵੀਡੀਓ ਬਣਾਉਣੀ ਆ। ਗਾਇਸ, ਮਤਲਬ ਕਿ ਅਸੀਂ ਦਿਨ 'ਚ ਸੋਸ਼ਲ ਮੀਡੀਆ ਦੇ ਕੰਮ 'ਚ ਬਹੁਤ ਜ਼ਿਆਦਾ ਬਿਜੀ ਹੁੰਦੇ ਆ, ਵਿਹਲੇ ਨਹੀਂ ਹੁੰਦੇ ਆ, ਬਹੁਤ ਜ਼ਿਆਦਾ ਬਿਜੀ ਹੁੰਦੇ ਆ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਬਹੁਤ ਹੀ ਯੰਮੀ ਬਣੀ, ਵਿੱਚ ਮਟਰ ਵਗੈਰਾ ਪਾਇਆ ਤਾਂ ਬਹੁਤ ਹੀ ਟੈਨਸ਼ਨ, ਬਹੁਤ ਹੀ ਘੈਂਟ ਹੈ ਮਤਲਬ ਕਿ ਹੈਂ।
ਫਲੈਸ਼ ਔਨ ਕਰ ਲਓ। ਧਨੀਆ ਰਹਿ ਗਿਆ ਸੀ, ਧਨੀਆ ਨਹੀਂ ਪਾਇਆ। ਧਨੀਆ ਰਹਿ ਗਿਆ ਸੀ, ਮੈਂ ਕਿਹਾ ਧਨੀਆ ਨਹੀਂ ਪਾਇਆ।
ਧਨੀਆ ਵਗੈਰਾ ਰਹਿ ਗਿਆ ਸੀ ਕਿਉਂਕਿ ਕੋਈ ਨਹੀਂ ਗਾਇਸ, ਮੈਂ ਸ਼ਾਮ ਨੂੰ ਜਾਵਾਂਗਾ, ਦੁੱਧ ਵਗੈਰਾ ਲੈ ਕੇ ਆਉਣਾ, ਧਨੀਆ ਵਗੈਰਾ, ਮਿਰਚਾਂ ਸਭ ਕੁਛ ਲੈ ਲੈ ਲਓ।
ਹਲੋ ਵਾਣੀ, ਆਪਾਂ ਰੋਟੀ ਇੱਧਰ ਬਣਾ ਰਹੇ ਹਾਂ। ਇੱਥੇ ਜਗ੍ਹਾ ਥੋੜ੍ਹੀ ਹੈ ਨਾ ਬੈਠਣ ਨੂੰ, ਪਰ ਮੈਂ ਅੱਜ ਬਹੁਤ ਵਧੀਆ ਬੈਠੀ ਹਾਂ।
ਧਿਆਨ ਨਾਲ।
ਫੱਟੀ ਮਤਲਬ ਕਿ ਉੱਚੀ ਹੋ ਗਈ ਹੈ ਨਾ ਹੁਣ, ਪਹਿਲਾਂ ਬੈਠਾ ਨਹੀਂ ਜਾਂਦਾ ਸੀ ਇੰਨੀ ਥੋੜ੍ਹੀ ਜਗ੍ਹਾ 'ਤੇ।
ਹੂੰ
ਬਾਕੀ ਆਪਾਂ ਗਾਇਸ ਥੋੜ੍ਹੇ ਦਿਨਾਂ ਤੱਕ ਮਕਾਨ ਵੀ ਚੇਂਜ ਕਰਨਾ ਹੈ, ਕਰ ਦੇਣਾ ਹੈ।
ਹੂੰ ਕਈ ਕਮੈਂਟਾਂ 'ਚ ਬੋਲਣਗੇ ਫੱਟੀ ਬੋਲਤਾ ਹੈ, ਪਰ ਹੁਣ ਕੀ ਕਰੀਏ ਯਾਰ ਗਾਇਸ, ਇੱਟ ਰੱਖਣੀ ਪੈਂਦੀ ਪਈ ਹੈ।
ਪਤਾ ਗੱਲ ਕੀ ਹੈ, ਆਪਣਾ ਪਤਾ ਨਹੀਂ ਰੱਬ ਸਾਨੂੰ ਕਦੋਂ ਕਰ ਦੇਵੇਗਾ ਸਾਡਾ, ਹੈ ਨਾ, ਕਿੰਨਾ ਕੁ ਟਾਈਮ ਕਿਰਾਇਆਂ 'ਤੇ ਰਹਿਣਾ ਪਏਗਾ। ਤਾਂ ਵਾਹਿਗੁਰੂ ਬਹੁਤ ਜਲਦੀ ਸਾਨੂੰ ਵੀ ਸਾਡਾ ਨਿੱਕਾ ਜਿਹਾ ਘਰ ਦੇਵੇ ਕਿ ਅਸੀਂ ਆਪਣਾ ਘਰ ਲੈ ਸਕੀਏ, ਹੈ ਨਾ, ਨਿੱਕੇ ਜਿਹੇ ਘਰ ਵਿੱਚ ਰਹੀਏ।
ਹੂੰ
ਅਤੇ ਬਾਕੀ ਕੋਈ ਨਹੀਂ, ਅਗਲੇ ਸਾਲ ਤੱਕ ਲੈ ਲੈਣਾ ਆ, ਮਿਹਨਤ ਕਰਾਂਗੇ ਤਾਂ ਦੋ ਸਾਲਾਂ ਦੇ ਵਿੱਚ ਵਿੱਚ ਅਸੀਂ ਆਪਣਾ ਘਰ ਲੈ ਲੈਣਾ।
ਹੂੰ ਘਰ ਲੈ ਲੈਣਾ ਵਧੀਆ ਜਿਹਾ।
ਛੋਟਾ ਜਿਹਾ, ਕਿਉਂਕਿ ਇੱਧਰ ਮੈਂ ਵੀ ਕੰਮ ਕਰਦਾ ਪਿਆ, ਮੈਂ ਵੀ ਕਰਦੀ ਪਈ। ਅਸੀਂ ਸਿਰਫ ਕਰਨਾ ਕੁਛ ਨਹੀਂ, ਸਿਰਫ ਆਪਣਾ ਘਰ ਬਣਾਉਣਾ ਹੈ, ਉਹ ਵੀ ਆਪਦੇ ਦਮ ਤੇ।
ਘਰ ਬਣਾਉਣਾ। ਸੋ ਹੇ ਐਵਰੀਵਨ, ਆਟਾ ਮੈਂ ਸਵੇਰ ਗੁੰਨਿਆ ਸੀਗਾ। ਮੈਨੂੰ ਐਦਾਂ ਸੀ ਕਿ ਇਹਨਾਂ ਨੇ ਕੰਮ ਤੇ ਜਾਣਾ, ਟਿਫਨ ਪੈਕ ਕਰ ਦੂੰਗੀ, ਤੇ ਆਟਾ ਦੁਬਾਰਾ ਤੋਂ ਗੁੰਨ ਰਹੀ ਹਾਂ ਮੈਂ। ਤੇ ਜਿਹੜਾ ਸਵੇਰ ਆਟਾ ਗੁੰਨਿਆ ਸੀ, ਉਹਦੀਆਂ ਆਪਾਂ ਰੋਟੀਆਂ ਪਕਾ ਚੁੱਕੇ ਸੀ, ਇਹਨਾਂ ਨੇ ਖਾ ਲਈਆਂ ਨੇ ਤੇ ਮੈਂ ਵੀ ਦੋ ਖਾ ਲਈਆਂ ਨੇ, ਬਟ ਫਿਰ ਵੀ ਆਟੇ ਦੀ ਲੋੜ ਹੈ, ਹੋ ਸਕਦਾ ਦੁਪਹਿਰ ਟਾਈਮ ਰੋਟੀ ਬਣਾਉਣੀ ਪਵੇ, ਤਾਂ ਆਪਾਂ ਗੁੰਨ ਹੀ ਲੈਂਦੇ ਹਾਂ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਹੁਣ ਆਪਾਂ ਮਿਲਦੇ ਹਾਂ ਰੋਟੀ ਖਾਣ ਸਮੇਂ।